ਪਿੰਡ ਗਰਚਾ ਵਿਖੇ ਤੁਸੀਂ ਦੇਖ ਪਾ ਰਹੇ ਹੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਬਾ ਦਲੀਪ ਸਿੰਘ ਜੀ ਦੀ ਜਿਹੜੀ ਆ ਸਾਲਾਨਾ ਬਰਸੀ ਹੈਗੀ ਆ, ਪਿੰਡ ਗਰਚਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਮਨਾਈ ਜਾ ਰਹੀ ਹੈਗੀ ਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। ਔਰ ਇਸ ਮੌਕੇ ਤੇ ਜਿਹੜਾ ਆ ਚਾਹ ਪਕੌੜਿਆਂ ਦਾ ਜਿਹੜਾ ਆ ਉਹ ਅਤੁੱਟ ਲੰਗਰ ਵਰਤਾਇਆ ਜਾ ਰਿਹਾ ਆ ਔਰ ਸੇਵਾਦਾਰ ਜਿਹੜੇ ਆ ਉਹ ਬਖੂਬੀ ਜਿਹੜੀ ਆ ਉਹ ਸੇਵਾ ਨਿਭਾ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਔਰ ਹਲਵਾਈ ਜਿਹੜਾ ਅਤੁੱਟ ਲੰਗਰ ਵਰਤਾਇਆ ਜਾਣਾ ਆ, ਜਲੇਬੀਆਂ ਤੁਸੀਂ ਦੇਖ ਪਾ ਰਹੇ ਹੋ,
ਗਰਮ ਗਰਮ ਜਲੇਬੀ,
ਗਰਮ ਗਰਮ ਜਲੇਬੀ ਬਣਾ ਰਹੇ ਨੇ। ਔਰ ਇੱਧਰ ਵੀ ਦੇਖ ਪਾ ਰਹੇ ਹੋ ਤੁਸੀਂ ਬ੍ਰੈਡ ਪਕੌੜਾ ਜਿਹੜਾ ਆ, ਔਰ ਇਸ ਪਾਸੇ ਜਿਹੜਾ ਆ ਅਤੁੱਟ ਲੰਗਰ ਜੋ ਆ ਵਰਤਾਇਆ ਜਾਣਾ ਆ, ਪ੍ਰਸ਼ਾਦੇ ਜਿਹੜੇ ਆ ਬਣ ਰਹੇ ਨੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube ਔਰ ਸੇਵਾਦਾਰਾਂ ਵੱਲੋਂ ਜਿਹੜੀ ਆ ਉਹ ਸੇਵਾ ਨਿਭਾਈ ਜਾ ਰਹੀ ਆ। ਔਰ ਚਾਹ ਪਕੌੜਿਆਂ ਦਾ ਜਿਹੜਾ ਲੰਗਰ ਹੈਗਾ ਆ ਇਸ ਮੌਕੇ ਤੇ ਚੱਲ ਰਿਹਾ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਕਵਰੇਜ। ਔਰ ਸੇਵਾਦਾਰ ਦੇਖ ਪਾ ਰਹੇ ਹੋ ਸੇਵਾ ਨਿਭਾ ਰਹੇ ਨੇ। ਸਵੇਰ ਦਾ ਸਮਾਂ ਹੈ। ਹੁਣ ਅਸੀਂ ਤੁਹਾਨੂੰ ਉਸ ਸਥਾਨ ਤੇ ਲੈ ਕੇ ਜਾ ਰਹੇ ਹਾਂ ਔਰ ਇਹ ਸਥਾਨ ਤੁਸੀਂ ਦੇਖ ਪਾ ਰਹੇ ਹੋ। ਹਰ ਸਾਲ ਬਾਬਾ ਦੀਪ ਸਿੰਘ ਜੀ, ਸ਼ਹੀਦ ਦਲੀਪ ਸਿੰਘ ਜੀ, ਉਹਨਾਂ ਦੀ ਸਾਲਾਨਾ ਬਰਸੀ ਜਿਹੜੀ ਆ ਮਨਾਈ ਜਾਂਦੀ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਵਿਸ਼ੇਸ਼ ਰਿਪੋਰਟ। ਇਹ ਸਥਾਨ ਤੁਸੀਂ ਦਰਸ਼ਨ ਕਰ ਰਹੇ ਹੋ ਔਰ ਤੁਸੀਂ ਦੇਖ ਪਾ ਰਹੇ ਹੋ।
ਤਾਲ ਤਾਲ ਮਿਰਦੰਗ ਪੰਗਰ ਬਾਵਲੀਏ ਸੁਰ। ਇੰਦਰ ਗੰਧਰਵ ਗਾਨ ਗਾਵੈ ਗਣ ਨਾਚਿਆ ਪੱਥਰ। ਸੰਤਨ ਕੀ ਧੁਨ ਘੰਟਨ ਕੀ ਕਰ। ਔਰ ਕਰੇ ਸੁਰ ਸੁੰਦਰ।
ਔਰ ਸ਼ਬਦ ਕੀਰਤਨ ਚੱਲ ਰਿਹਾ ਹੈ।
ਬੋਲ ਕਲਾਹਲ ਦੇਵ ਪੁਰੀ ਮਿਲ।
ਹੇ ਰਾਮ ਹੇ ਸਾਸ ਹੇ ਕਰੁਣਾ ਨਿਧ, ਮੇਰੀ ਆਵੈ ਬੇਨਤੀ। ਔਰ ਨਾ ਮੰਗਤ ਹਉ ਤੁਮ ਤੇ ਕਛ। ਸ਼ਸਤਰਣ ਸੋਹਤ ਹੀਰਣ ਭੀਤਰ।
ਔਰ ਕਾਫੀ ਵੱਡੇ ਪੱਧਰ ਤੇ ਜਿਹੜਾ ਇਹ ਪ੍ਰੋਗਰਾਮ ਆ, ਇਹ ਮਨਾਇਆ ਜਾਂਦਾ ਹੈ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਤੁਹਾਨੂੰ ਪੂਰੇ ਦਾ ਪੂਰਾ ਪ੍ਰੋਗਰਾਮ ਜੋ ਆ ਆਪਣੇ ਇਸ ਚੈਨਲ ਦੇ ਉੱਪਰ ਦਿਖਾਇਆ ਜਾਵੇ। ਔਰ ਚਾਹ ਪਕੌੜੇ ਦਾ ਲੰਗਰ, ਬ੍ਰੈਡ ਪਕੌੜੇ ਦਾ ਲੰਗਰ ਜਿਹੜਾ ਆ ਫਿਲਹਾਲ ਜਿਹੜਾ ਉਹ ਚੱਲ ਰਿਹਾ ਹੈ। ਔਰ ਸੇਵਾਦਾਰਾਂ ਵੱਲੋਂ ਵੀ ਜਿਹੜੀ ਆ ਉਹ ਬਾਖੂਬੀ ਸੇਵਾ ਨਿਭਾਈ ਜਾ ਰਹੀ ਹੈ। ਔਰ ਤੁਸੀਂ ਦੇਖ ਪਾ ਰਹੇ ਹੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਔਰ ਇਸ ਮੌਕੇ ਤੇ ਰਾਗੀ ਢਾਡੀ ਜਥੇ ਲੱਗੇ ਹੋਏ ਨੇ, ਤੁਸੀਂ ਦੇਖ ਪਾ ਰਹੇ ਹੋ।
ਸਾਡੇ ਮਨਾਂ ਤੇ ਜੰਮੀ ਹੋਈ ਹਉਮੈ ਰੂਪੀ ਮੈਲ ਜਿਹੜੀ ਲੱਗਦੀ ਹੈ, ਮੈਂ ਨਹੀਂ ਆਖਦਾ। ਇਸ ਬਾਣੀ ਦਾ ਕਣ ਕਣ, ਇਸ ਬਾਣੀ ਦੀ ਇੱਕ ਇੱਕ ਸਤਰ, ਇਸ ਬਾਣੀ ਦਾ ਇੱਕ ਇੱਕ ਅੱਖਰ ਜਿਹੜਾ ਹਿਰਦੇ ਵਿੱਚ ਵਸ ਜਾਏ, ਉਹ ਜਿਹੜਾ ਹਿਰਦਾ ਪਵਿੱਤਰ ਹੋ ਜਾਇਆ ਕਰਦਾ ਹੈ, ਸ਼ੁੱਧ ਹੋ ਜਾਇਆ ਕਰਦਾ ਹੈ। ਇੱਕ ਸ਼ਾਇਰ ਕਹਿੰਦਾ ਹੈ, ਇਹ ਬਾਣੀ ਮੁਰਦਿਆਂ ਵਿੱਚ ਜਾਨ ਪਾਵੇ, ਇਹ ਬਾਣੀ ਮੁਰਦਿਆਂ ਵਿੱਚ ਜਾਨ ਪਾਵੇ, ਇਹ ਬਾਣੀ ਡੁੱਬਿਆਂ ਨੂੰ ਤਾਰਦੀ ਏ ਤੇ ਹੰਕਾਰ ਨੂੰ ਮਾਰਦੀ ਏ। ਇਹ ਬਾਣੀ ਪਾਪਾਂ ਤੇ ਵਿਕਾਰਾਂ ਵਾਲੀ ਮੈਲ ਧੋ ਕੇ ਨਾਲ ਸੱਚ ਦੇ ਜੀਵਨ ਤੁਰ ਨਿਰੰਕਾਰ ਦੀ ਏ।
ਗੁਰ ਕੀ ਬਾਣੀ ਦੇ ਗੁਰੂ ਗ੍ਰੰਥ ਅੰਦਰ, ਦਸਾਂ ਗੁਰੂਆਂ ਦੀ ਬੋਲਦੀ ਆਤਮਾ ਏ। ਹੋ ਗੁਰ ਕੀ ਬਾਣੀ ਦੇ ਦਸਾਂ ਗੁਰੂਆਂ ਦੀ ਬੋਲਦੀ ਆਤਮਾ ਏ। ਹੁਣ ਅੱਖ ਦੇ ਨਾਲ ਤੱਕੇ ਤੇ ਦਿਸਦਾ ਇਹਨਾਂ ਦੇ ਵਿੱਚੋਂ ਪਰਮਾਤਮਾ ਏ। ਤੇ ਦਿਸਦਾ ਇਹਨਾਂ ਦੇ ਵਿੱਚੋਂ ਪਰਮਾਤਮਾ ਏ।
ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਗੁਰੂ ਸਾਹਿਬਾਨਾਂ ਦੀ, ਭਗਤਾਂ ਦੀ, ਭੱਟਾਂ ਦੀ, ਗੁਰਸਿੱਖਾਂ ਦੀ ਬਾਣੀ ਦਰਜ ਹੈ। ਜਦੋਂ ਅਸੀਂ ਨਤਮਸਤਕ ਹੋਈਦਾ ਹੈ, ਜਦੋਂ ਅਸੀਂ ਮੱਥਾ ਟੇਕੀਦਾ ਹੈ, ਸਾਨੂੰ ਕੁੱਲ ਉਹਨਾਂ ਮਹਾਂਪੁਰਸ਼ਾਂ ਦੇ ਜਿਹੜੇ ਦਰਸ਼ਨ ਹੋ ਜਾਇਆ ਕਰਦੇ ਨੇ। ਆਓ ਰਸਨਾ ਨੂੰ ਕਰੀਏ ਪਵਿੱਤਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣਾ ਇਕਾਗਰ ਚਿੱਤ ਹੋ ਕਰਕੇ ਹਾਜ਼ਰੀ ਲਗਵਾਈਏ। ਦੋਵੇਂ ਹੱਥ ਜੋੜ ਕੇ ਸੀਸ ਝੁਕਾ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ। ਕੁਦਰਤ ਕਵਣ ਹਮਾਰੀ, ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਦੀਨਾ ਬੰਧੂ ਕਿਰਪਾਲੂ ਸਤਿਗੁਰੂ ਧੰਨ ਬਾਬਾ ਦਲੀਪ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਸਮੁੱਚੀਆਂ ਸੰਗਤਾਂ ਇਕੱਤਰ ਹੋਈਆਂ ਹੋ। ਸਰਦਾਰ ਦਰਸ਼ਨ ਸਿੰਘ ਜੀ ਦਾ ਸਮੂਹ ਪਰਿਵਾਰ ਅਤੇ ਸਮੂਹ ਸਾਧ ਸੰਗਤ ਦੇ ਵੱਲੋਂ ਜਿਹੜੇ ਸਮਾਗਮ ਕਰਵਾਏ ਗਏ ਨੇ, ਉਸ ਤੋਂ ਪਹਿਲਾਂ ਧੁਰ ਕੀ ਬਾਣੀ ਆਈ, ਤਿਨ ਸਗਲੀ ਜਿੰਦ ਮਿਟਾਈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਕਿਉਂਕਿ ਕਿਸੇ ਨਾ ਕਿਸੇ ਨਗਰ ਨੂੰ ਕਿਸੇ ਵਿਅਕਤੀ ਵਿਸ਼ੇਸ਼ ਉੱਤੇ ਮਾਣ ਹੁੰਦਾ ਹੈ। ਕਈਆਂ ਨਗਰਾਂ ਦਾ ਜਿਹੜਾ ਨਾਮ ਹੈ, ਉਹ ਉਹਨਾਂ ਦੇ ਕਰਕੇ ਚਮਕਦਾ ਹੈ, ਭਾਵੇਂ ਕੋਈ ਖਿਡਾਰੀ ਹੋਏ, ਭਾਵੇਂ ਕੋਈ ਪ੍ਰਚਾਰਕ ਹੋਏ, ਭਾਵੇਂ ਕਿਸੇ ਖਿੱਤੇ ਵਿੱਚ ਹੋਏ, ਭਾਵੇਂ ਕੋਈ ਰਾਜਨੀਤਿਕ ਲੀਡਰ ਹੋਏ। ਬਹੁਤ ਹੀ ਸਤਿਕਾਰਯੋਗ ਸਰਦਾਰ ਸੀਤਲ ਸਿੰਘ ਜੀ ਗਰਚਾ ਅਤੇ ਉਹਨਾਂ ਤੋਂ ਅੱਗੇ ਗੁਰਜੀਤ ਸਿੰਘ ਜੀ ਗਰਚਾ, ਸੋਨਾ ਗਰਚਾ, ਵੀਰ ਗੁਰਨੇਕ ਸਿੰਘ ਗਰਚਾ, ਇੰਦਰਜੀਤ ਸਿੰਘ ਗਰਚਾ, ਸਰਦਾਰ ਜਗਦੀਪ ਸਿੰਘ ਜੀ ਕਾਲਾ ਅਤੇ ਮੇਰੇ ਬਹੁਤ ਹੀ ਸਤਿਕਾਰਯੋਗ ਗੁਰਜੀਤ ਸਿੰਘ ਜੀ ਗਰਚਾ। ਸਭ ਤੋਂ ਪਹਿਲਾਂ ਭਾਈ ਮਨਜੀਤ ਸਿੰਘ ਜੀ ਰਾਹੋਂ ਵਾਲਿਆਂ ਦਾ ਕੀਰਤਨੀ ਜਥਾ ਆਪ ਜੀ ਨੂੰ ਰਸ ਭਿੰਨੀ ਗੁਰਬਾਣੀ ਦੇ ਨਾਲ, ਗੁਰੂ ਦੇ ਸ਼ਬਦ ਦੇ ਨਾਲ ਨਿਹਾਲ ਕਰ ਰਿਹਾ ਸੀ। ਇਹ ਉਸ ਗੁਰੂ ਦੀ ਬਾਣੀ ਹੈ। ਇਹ ਉਸ ਗੁਰੂ ਨੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ, ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ, ਸਾਰਿਆਂ ਨੂੰ ਬਰਾਬਰ ਸਮਝਿਆ। ਅਵਲ ਅੱਲਾ ਨੂੰ ਸਾਰਿਆਂ ਵਾਸਤੇ ਖੁੱਲ੍ਹੇ ਨੇ। ਕੋਈ ਹਿੰਦੂ ਆਏ, ਕੋਈ ਮੁਸਲਮਾਨ ਆਏ, ਕੋਈ ਈਸਾਈ ਆਏ, ਕੋਈ ਬੋਧੀ ਆਏ, ਕਿਸੇ ਤੇ ਖੁੱਲ੍ਹੇ ਨੇ। ਇਸੇ ਕਰਕੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਾਰਾ ਜੱਗ ਗੁਰੂ ਆਖਦਾ। ਜਦ ਗੁਰੂ ਨਾਨਕ ਦੇਵ ਮਹਾਰਾਜ ਜੀ ਮੁਸਲਮਾਨ ਧਰਮ ਦੇ ਵਿੱਚ ਆਪਣਾ ਪੀਰ ਮੰਨਦੇ ਹਨ, ਹਿੰਦੂ ਵੀ ਆਪਣਾ ਗੁਰੂ ਲੋਕਾਂ ਨੇ ਕਿੱਡੇ ਕਿੱਡੇ ਕਸ਼ਟ ਸਹੇ।
ਔਰ ਚਾਹ ਪਕੌੜੇ ਦਾ ਅਟੁੱਟ ਲੰਗਰ ਜਿਹੜਾ ਆ, ਉਹ ਫਿਲਹਾਲ ਵਰਤਾਇਆ ਜਾ ਰਿਹਾ ਹੈ। ਅੰਦਰ ਰਾਗੀ ਢਾਡੀ ਜਥੇ ਜਿਹੜੇ ਨੇ, ਸ਼ਬਦ ਕੀਰਤਨ ਕਰ ਰਹੇ ਨੇ ਔਰ ਸਾਡੀ ਕੋਸ਼ਿਸ਼ ਆ ਕਿ ਤੁਹਾਨੂੰ ਪੂਰੀ ਦੀ ਪੂਰੀ ਵੀਡੀਓ, ਜਿੰਨੇ ਵੀ ਇੱਥੇ ਸ਼ਰਧਾਲੂ ਆਏ ਹੋਏ ਨੇ, ਉਹ ਦਿਖਾਈ ਜਾਵੇ। ਔਰ ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ। ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ।
ਤਾਂ ਜੋ ਦੇਸ਼ ਵਿਦੇਸ਼ ਵਿੱਚ ਬੈਠੇ ਜਿਹੜੇ ਸੰਗਤਾਂ ਨੇ, ਸ਼ਰਧਾਲੂ ਨੇ, ਉਹ ਇੱਥੇ ਦਾ ਪੂਰੇ ਦਾ ਪੂਰਾ ਜੋ ਪ੍ਰੋਗਰਾਮ ਨੇ ਹੈ, ਉਸ ਨੂੰ ਇਸ ਚੈਨਲ ਦੇ ਉੱਪਰ ਦੇਖ ਸਕਣ। ਤੁਸੀਂ ਦੇਖ ਪਾ ਰਹੇ ਹੋ Nawanshahr Doaba YouTube channel ਦੇ ਉੱਪਰ ਸੇਵਾਦਾਰ ਸੇਵਾ ਬਖੂਬੀ ਕਰ ਰਹੇ ਨੇ। ਤੁਸੀਂ ਦੇਖ ਪਾ ਰਹੇ ਹੋ ਪਿੰਡ ਗਰਚਾ ਬਾਬਾ ਦਲੀਪ ਸਿੰਘ ਜੀ ਦੀ ਸਾਲਾਨਾ ਬਰਸੀ ਦੇ ਉੱਪਰ ਇਹ ਵਿਸ਼ੇਸ਼ ਪ੍ਰੋਗਰਾਮ। ਹਰ ਸਾਲ ਜਿਹੜੀ ਸਾਲਾਨਾ ਬਰਸੀ ਆ, ਇਹ ਮਨਾਈ ਜਾਂਦੀ ਹੈ। ਉਹ ਦੇਖ ਸੁਣ ਜੇ ਔਰ ਤੁਸੀਂ ਦੇਖ ਪਾ ਰਹੇ ਹੋ ਹਲਵਾਈ ਇੱਧਰ ਲੱਗੇ ਹੋਏ ਨੇ, ਤੁਹਾਨੂੰ ਪਹਿਲਾਂ ਵੀ ਅਸੀਂ ਦਿਖਾਇਆ। ਔਰ ਪਹਿਲਾਂ ਵੀ ਅਸੀਂ ਤੁਹਾਨੂੰ ਇਹ ਵੀਡੀਓ ਦਿਖਾ ਚੁੱਕੇ ਆ। ਔਰ ਇੱਧਰ ਸੇਵਾਦਾਰ ਜਿਹੜੇ ਨੇ, ਉਹ ਬਖੂਬੀ ਸੇਵਾ ਨਿਭਾ ਰਹੇ ਨੇ। ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ 98763 79499, 98763 79499।